ਤੇ ਗਰਮ ਨਾ ਹੋਵਾਂ ਤੇ ਹੋਰ ਕੀ ਕਰਾਂ? ਹੁੰਦਾ ਮੁੰਡਾ ਤੇ ਨਾ ਮੈਂ ਗਰਮ ਹੁੰਦੀ।
ਦੀਦੀ ਵੇਖੋ ਸਹੀ ਕਿੰਨੀ ਸੋਹਣੀ ਲੱਗਣ ਦੀ ਆ।
ਨੀ ਵੇਖੀ ਆ ਮੈਂ, ਵੇਂਦੀ ਰਹਿ ਤੂੰ ਹੁਣ, ਰੱਜ ਰੱਜ ਕੇ ਵੇਖ ਲਿਆ ਕਰ ਹੁਣ।
ਬਸ ਦੀਦੀ ਹੁਣ ਤੁਹਾਡੀ ਵਾਰੀ ਆ ਗਈ ਆ। ਫਿਰ ਕੀ ਹੋਇਆ ਜੇ ਧੀ ਹੋ ਗਈ ਆ ਤੇ?
ਨੀ ਤੇਰੀ ਤੇ ਪਹਿਲਾਂ ਹੀ ਨੀਤ ਸੀ, ਪਹਿਲਾਂ ਵੀ ਤੇਰੇ ਇਹੋ ਹੀ ਜ਼ਬਾਨ ਤੇ ਸੀ ਬਸ।
ਅੱਛਾ, ਉਹ ਪਿੰਡ ਚਲ ਗਈ ਆ?
ਆਹ ਪਿੰਡ ਚਲ ਗਈ ਆ।
ਠੀਕ ਆ, ਤੇ ਮੰਮੀ ਜਦੋਂ ਆਏ ਉਦੋਂ ਤਾਂ ਕਹਿੰਦੇ ਘਰੇ ਹੀ ਆ।
ਉਦੋਂ ਤੇ ਘਰੇ ਹੀ, ਉਦੋਂ ਬਾਅਦ ਚ ਗਈ ਆ।
ਠੀਕ ਆ ਠੀਕ ਆ, ਮੈਂ ਕਿਹਾ ਚੱਲ ਹੋ ਆਉਂਦੀ, ਨਾਲੇ ਵਧਾਈ ਦੇ ਆਉਣੀ ਆ, ਕੀ ਪਤਾ ਸਿੱਧੇ ਮੂੰਹੋਂ ਬੋਲਣਾ ਕਿ ਨਹੀਂ ਬੋਲਣਾ ਉਹਨੇ।
ਹੈ ਤੇ ਏਦਾਂ ਹੀ ਆ। ਮੈਂ ਕਿਹਾ ਨਾ ਫਿਰ ਜਦੋਂ ਇੱਥੇ ਰੋਣ ਜੇ ਡੈ ਪਈ, ਸਿਰ ਜਿਹਾ ਸੁੱਟ ਲਿਆ, ਮੈਂ ਕਿਹਾ ਕੋਈ ਗੱਲ ਨੀ, ਤੂੰ ਨਹੀਂ ਜਾਣਾ ਨਾ ਤੇ ਮੈਂ ਚੱਲ ਜੂੰਗੀ।
ਹਾਂਜੀ।
ਮੈਂ ਹੁਣ ਪਤਾ ਲੱਗਾ ਵਾ, ਵੇਖਣ ਤੇ ਜਾਣਾ ਹੀ ਆ।
ਨੀ ਕਾਹਦੀ ਮਠਿਆਈ, ਕਾਹਦੇ ਵਾਸਤੇ ਮਠਿਆਈ ਲੈਣ ਗਿਆ ਵਾ?
ਦੀਦੀ ਸਾਨੂੰ ਚਾਅ ਵਾ ਨਾ ਤੇ ਅਸੀਂ ਸਾਰਾ ਕੁਝ ਕਰਨਾ ਵਾ, ਤੁਹਾਨੂੰ ਨਹੀਂ ਆ ਨਾ ਤੇ ਤੁਸੀਂ ਨਾ ਕਰੋ।
ਉਦਾਂ ਤੇ ਤੁਹਾਡੇ ਕੋਲ ਪੈਸੇ ਨਹੀਂ ਹੁੰਦੇ, ਜਦੋਂ ਪੁੱਛ ਲੋ ਮਰੂ ਮਰੂ ਕਰਦੇ ਰਹਿੰਦੇ ਈ ਓ, ਤੇ ਹੁਣ ਇਹਦੇ ਵਾਰੀ ਮਠਿਆਈਆਂ ਲੈਣ ਗਿਆ ਵਾ?
ਦੀਦੀ ਧੀਆਂ ਪੁੱਤਾਂ ਵਾਸਤੇ ਸਾਰਾ ਕੁਝ ਕਰਨਾ ਪੈਂਦਾ। ਹੁਣ ਤੁਹਾਡਾ ਗੁਰਪ੍ਰੀਤ ਵਾ, ਉਹਦੇ ਵਾਸਤੇ ਤੁਸੀਂ ਕੁਝ ਨਹੀਂ ਕਰਦੇ?
ਅੱਛਾ। ਮੈਂ ਨਹੀਂ ਨਾ ਇਹ ਘਰ ਦੀ ਧੀ।